ਜਿਹੜਾ ਇਨਸਾਨ ਸਵੇਰੇ ਚਾਰ ਵਜੇ ਉੱਠਣ ਦੀ ਆਦਤ ਬਣਾ ਲੈਂਦਾ ਹੈ, ਉਸ ਨੂੰ ਜੀਵਨ ਵਿੱਚ ਹਰਾਉਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਲੋਕ ਅਕਸਰ ਕਹਿੰਦੇ ਹਨ ਕਿ ਕਿਸਮਤ ਬਦਲਦੀ ਹੈ, ਪਰ ਅਸਲ ਵਿੱਚ ਕਿਸਮਤ ਉਹਨਾਂ ਦੀ ਬਦਲਦੀ ਹੈ ਜੋ ਸਵੇਰੇ ਚਾਰ ਵਜੇ ਉੱਠਦੇ ਹਨ। ਸੁਪਨੇ ਤਾਂ ਰਾਤ ਨੂੰ ਦੇਖੇ ਜਾਂਦੇ ਹਨ, ਪਰ ਉਹਨਾਂ ਦੇ ਪੂਰੇ ਹੋਣ ਦੀ ਸ਼ੁਰੂਆਤ ਸਵੇਰੇ ਚਾਰ ਵਜੇ ਤੋਂ ਹੁੰਦੀ ਹੈ। ਜ਼ਿੰਦਗੀ ਵਿੱਚ ਹਰ ਇਨਸਾਨ ਸਫਲ ਹੋਣਾ ਚਾਹੁੰਦਾ ਹੈ, ਪਰ ਸਫਲਤਾ ਕਿਸੇ ਵੱਡੇ ਕਦਮ ਨਾਲ ਮਿਲਦੀ ਹੈ। ਇਹ ਮਿਲਦੀ ਹੈ ਹਰ ਰੋਜ਼ ਲਏ ਜਾਣ ਵਾਲੇ ਛੋਟੇ-ਛੋਟੇ ਸਹੀ ਫੈਸਲਿਆਂ ਨਾਲ। ਉਹਨਾਂ ਵਿੱਚੋਂ ਸਭ ਤੋਂ ਤਾਕਤਵਰ ਫੈਸਲਾ ਹੈ ਸਵੇਰੇ ਚਾਰ ਵਜੇ ਉੱਠਣ ਦਾ। ਇਹ ਉਹ ਸਮਾਂ ਹੁੰਦਾ ਜਦੋਂ ਪੂਰੀ ਦੁਨੀਆ ਸੁੱਤੀ ਹੁੰਦੀ ਹੈ, ਪਰ ਕੁਝ ਲੋਕ ਆਪਣੇ ਸੁਪਨਿਆਂ ਦਾ ਦਰਵਾਜ਼ਾ ਖੋਲ੍ਹ ਰਹੇ ਹੁੰਦੇ ਹਨ। ਇਹੀ ਉਹ ਸਮਾਂ ਹੁੰਦਾ ਹੈ ਜਦੋਂ ਦਿਮਾਗ ਸਭ ਤੋਂ ਸ਼ਾਂਤ, ਧਿਆਨ ਸਭ ਤੋਂ ਤੇਜ਼ ਅਤੇ ਮਨ ਸਭ ਤੋਂ ਤਾਕਤਵਰ ਹੁੰਦਾ ਹੈ। ਦੁਨੀਆ ਦੀਆਂ ਹਜ਼ਾਰਾਂ ਕਿਤਾਬਾਂ ਅਤੇ ਅਨੇਕਾਂ ਮਹਾਨ ਲੀਡਰ ਤੇ ਵੱਡੇ ਲੋਕ ਇਸ ਗੱਲ ਨੂੰ ਸਵੀਕਾਰ ਕਰਦੇ ਹਨ, ਸਵੇਰ ਦਾ ਸਮਾਂ ਸਭ ਤੋਂ ਵੱਧ ਪਾਵਰਫੁਲ ਹੁੰਦਾ ਹੈ। ਇਸੇ ਲਈ ਕਿਹਾ ਜਾਂਦਾ ਹੈ, "The morning is magic." ਸਵੇਰੇ ਚਾਰ ਵਜੇ ਉੱਠਣ ਦਾ ਮਤਲਬ ਸਿਰਫ ਜਲਦੀ ਉੱਠਣਾ ਨਹੀਂ ਹੁੰਦਾ, ਇਸ ਦਾ ਅਰਥ ਹੁੰਦਾ ਹੈ ਆਪਣੇ ਦਿਮਾਗ ਦੀ ਸਭ ਤੋਂ ਉੱਚੀ ਸਮਰੱਥਾ, ਪੀਕ ਸਟੇਟ ਨੂੰ ਅਨਲੌਕ ਕਰਨਾ। ਇਸ ਵੇਲੇ ਨਾ ਕੋਈ ਸ਼ੋਰ ਸ਼ਰਾਬਾ ਹੁੰਦਾ ਹੈ, ਨਾ ਮੋਬਾਈਲ ਦੀ ਕੋਈ ਪਰੇਸ਼ਾਨੀ, ਨਾ ਕਿਸੇ ਦਾ ਮੈਸੇਜ ਆਉਂਦਾ ਹੈ ਅਤੇ ਨਾ ਹੀ ਕਿਸੇ ਦੀ ਕਾਲ। ਦੁਨੀਆ ਸੁੱਤੀ ਹੁੰਦੀ ਹੈ ਅਤੇ ਤੁਹਾਡਾ ਦਿਮਾਗ ਪੂਰੀ ਤਰ੍ਹਾਂ ਜਾਗ ਰਿਹਾ ਹੁੰਦਾ ਹੈ। ਇਸ ਸਮੇਂ ਫੋਕਸ ਪਾਵਰ ਲਗਭਗ ਸੌ ਪਰਸੈਂਟ ਹੋ ਜਾਂਦੀ ਹੈ। ਸਵੇਰੇ ਚਾਰ ਵਜੇ ਜੋ ਤੁਸੀਂ ਯੋਜਨਾ ਬਣਾਉਂਦੇ ਹੋ, ਜੋ ਵੀ ਸਕਿੱਲ ਸਿੱਖਦੇ ਹੋ ਜਾਂ ਜੋ ਵੀ ਕਸਰਤ ਆਦਿ ਕਰਦੇ ਹੋ, ਉਸ ਦਾ ਅਸਰ ਦਿਨ ਦੇ ਹੋਰ ਸਮਿਆਂ ਦੇ ਮੁਕਾਬਲੇ ਤਿੰਨ ਤੋਂ ਚਾਰ ਗੁਣਾ ਵੱਧ ਹੁੰਦਾ ਹੈ। ਇਹ ਉਹ ਟਾਈਮ ਹੈ ਜਦੋਂ ਮਿਹਨਤ ਬਿਨਾਂ ਸ਼ੋਰ ਦੇ ਨਤੀਜੇ ਦੇਣ ਲੱਗਦੀ ਹੈ। ਇਸ ਸਮੇਂ ਨੂੰ ਸਾਇਲੈਂਟ ਵਿਕਟਰੀ ਵੀ ਕਿਹਾ ਜਾਂਦਾ ਹੈ, ਜਦੋਂ ਤੁਸੀਂ ਚੁੱਪਚਾਪ ਆਪਣੇ ਆਪ ਤੇ ਜਿੱਤ ਹਾਸਲ ਕਰ ਰਹੇ ਹੁੰਦੇ ਹੋ। ਅੱਜ ਅਸੀਂ ਤੁਹਾਡੇ ਨਾਲ ਉਹ ਮਿਸਾਲਾਂ ਸਾਂਝੀਆਂ ਕਰਾਂਗੇ ਜਿਨ੍ਹਾਂ ਦੀ ਸਵੇਰੇ ਚਾਰ ਵਜੇ ਉੱਠਣ ਦੀ ਆਦਤ ਨੇ ਨਾ ਸਿਰਫ ਉਹਨਾਂ ਦੀ ਜ਼ਿੰਦਗੀ, ਸਗੋਂ ਪੂਰੀ ਦੁਨੀਆ ਨੂੰ ਬਦਲ ਕੇ ਰੱਖ ਦਿੱਤਾ। ਉਦਾਹਰਨ ਵਜੋਂ ਟਿਮ ਕੁੱਕ, ਐਪਲ ਦੇ ਸੀਈਓ, ਹਰ ਰੋਜ਼ ਸਵੇਰੇ ਚਾਰ ਵਜੇ ਉੱਠ ਕੇ ਜਿਮ ਜਾਂਦੇ ਸਨ। ਟਿਮ ਕੁੱਕ ਕਹਿੰਦੇ ਹਨ, "ਜੇ ਮੈਂ ਸਵੇਰੇ ਚਾਰ ਵਜੇ ਆਪਣਾ ਦਿਨ ਸ਼ੁਰੂ ਨਾ ਕਰਾਂ ਤਾਂ ਮੇਰਾ ਦਿਨ ਮੇਰੇ ਕਾਬੂ ਦੇ ਵਿੱਚ ਨਹੀਂ ਰਹਿੰਦਾ।" ਇਸੇ ਤਰ੍ਹਾਂ ਸਟਾਰਬਕਸ ਦਾ ਮਾਲਕ ਸਵੇਰੇ ਸਾਢੇ ਚਾਰ ਵਜੇ ਆਪਣਾ ਦਿਨ ਸ਼ੁਰੂ ਕਰਦੇ ਹਨ। ਇਸ ਸਮੇਂ ਉਹ ਈਮੇਲ ਪਲਾਨਿੰਗ ਕਰਦੇ ਸਨ। ਉਹ ਕਹਿੰਦੇ ਹਨ, ਜਦੋਂ ਦੁਨੀਆ ਸੁੱਤੀ ਹੋਵੇ ਅਤੇ ਤੁਸੀਂ ਖੁਦ ਕੰਮ ਕਰ ਰਹੇ ਹੋ, ਇਹੀ ਸਫਲਤਾ ਲਈ ਸਭ ਤੋਂ ਵੱਡਾ ਐਜ ਹੁੰਦਾ ਹੈ।
ਬਾਸਕਟਬਾਲ ਦੀ ਦੁਨੀਆ ਦਾ ਲੈਜੈਂਡ, ਉਹ ਵੀ ਕਹਿੰਦੇ ਸਨ, "ਮੇਰੀ ਪਹਿਲੀ ਪ੍ਰੈਕਟਿਸ ਸਵੇਰੇ ਚਾਰ ਵਜੇ ਤੋਂ ਸ਼ੁਰੂ ਹੁੰਦੀ ਹੈ।" ਉਹ ਮੰਨਦੇ ਸਨ ਕਿ ਜੇ ਦਿਨ ਦੀ ਸ਼ੁਰੂਆਤ ਜਿੱਤ ਨਾਲ ਹੋਵੇ ਤਾਂ ਬਾਕੀ ਦਿਨ ਦੀ ਪ੍ਰੈਕਟਿਸ ਆਪਣੇ ਆਪ ਮਜ਼ਬੂਤ ਹੋ ਜਾਂਦੀ ਹੈ। ਸਪੈਸ਼ਲ ਫੋਰਸਾਂ, ਕਮਾਂਡੋਜ਼ ਆਦਿ ਵੀ ਸਵੇਰੇ ਚਾਰ ਵਜੇ ਇਸ ਲਈ ਉੱਠਦੇ ਹਨ ਕਿਉਂਕਿ ਇਹ ਸਮਾਂ ਅਨੁਸ਼ਾਸਨ ਦੀ ਸਭ ਤੋਂ ਉੱਚੀ ਸ਼ਕਲ ਸਿਖਾਉਂਦਾ ਹੈ। ਜਦੋਂ ਸਰੀਰ ਨਹੀਂ, ਮਨ ਫੈਸਲੇ ਕਰਦਾ ਹੈ। ਸਵੇਰੇ ਚਾਰ ਵਜੇ ਉੱਠਣ ਵਾਲਾ ਇਨਸਾਨ ਸਿਰਫ ਬਾਹਰੋਂ ਹੀ ਨਹੀਂ, ਅੰਦਰੋਂ ਵੀ ਬਦਲਿਆ ਹੋਇਆ ਹੁੰਦਾ ਹੈ। ਉਸ ਦਾ ਦਿਮਾਗ ਅਨੁਸ਼ਾਸਨ ਦੀਆਂ ਲਕੀਰਾਂ ਨਾਲ ਬਣਦਾ ਹੈ। ਉਸ ਦਾ ਮਾਈਂਡਸੈਟ ਇਹ ਦੱਸਦਾ ਹੈ ਕਿ ਤੁਸੀਂ ਆਪਣੇ ਭਵਿੱਖ ਨੂੰ ਗੰਭੀਰਤਾ ਦੇ ਨਾਲ ਲੈਂਦੇ ਹੋ। ਤੁਸੀਂ ਬਹਾਨਿਆਂ ਨੂੰ ਕਬੂਲ ਨਹੀਂ ਕਰਦੇ। ਤੁਸੀਂ ਆਲਸ ਨਹੀਂ, ਸਫਲਤਾ ਨੂੰ ਚੁਣਦੇ ਹੋ। ਤੁਸੀਂ ਉਹ ਕਰਨ ਲਈ ਤਿਆਰ ਹੁੰਦੇ ਹੋ ਜੋ ਪਚਾਨਵੇਂ ਪਰਸੈਂਟ ਲੋਕ ਨਹੀਂ ਕਰਦੇ। ਸਵੇਰੇ ਚਾਰ ਵਜੇ ਤੁਹਾਡੇ ਦਿਮਾਗ ਦਾ ਪ੍ਰੀ ਫਰੰਟਲ ਕੋਰਟੈਕਸ ਸਭ ਤੋਂ ਜ਼ਿਆਦਾ ਸਰਗਰਮ ਹੁੰਦਾ ਹੈ। ਇਹ ਕ੍ਰੀਏਟੀਵਿਟੀ, ਯੋਜਨਾ ਬਣਾਉਣ, ਲਗਾਤਾਰ ਮਿਹਨਤ ਅਤੇ ਫੋਕਸ ਨੂੰ ਅਨਲੌਕ ਕਰਦਾ ਹੈ। ਇਸੇ ਲਈ ਲੇਖਕ, ਐਂਟਰਪ੍ਰੈਨਿਓਰ, ਨਿਵੇਸ਼ਕ ਅਤੇ ਖਿਡਾਰੀ ਆਪਣੇ ਸਭ ਤੋਂ ਮਹੱਤਵਪੂਰਨ ਕੰਮ ਸਵੇਰੇ ਚਾਰ ਵਜੇ ਤੋਂ ਸੱਤ ਵਜੇ ਦੇ ਵਿਚਕਾਰ ਕਰਦੇ ਹਨ। ਸਵੇਰੇ ਉੱਠ ਕੇ ਜਦੋਂ ਅਸੀਂ ਆਪਣੀ ਬਾਡੀ ਨੂੰ ਵਾਰਨ ਅਪ ਦਿੰਦੇ ਹਾਂ ਤਾਂ ਅਸੀਂ ਆਪਣੇ ਆਪ ਨੂੰ ਇੱਕ ਪੋਜ਼ਿਟਿਵ ਦਿਸ਼ਾ ਵੱਲ ਮੋੜਦੇ ਹਾਂ। ਉਸ ਸਮੇਂ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਵੀ ਕਰਦੇ ਹਾਂ, ਚੰਗੀ ਸਿਹਤ ਅਤੇ ਚੰਗੇ ਜੀਵਨ ਦੀ ਕਾਮਨਾ ਕਰਦੇ ਹਾਂ। ਇਹ ਪ੍ਰਕਿਰਿਆ ਮਨ ਦੇ ਸਾਰੇ ਭਾਰ ਹੌਲੀ-ਹੌਲੀ ਖਤਮ ਕਰ ਦਿੰਦੀ ਹੈ। ਸਟ੍ਰੈਸ ਲਗਭਗ ਜ਼ੀਰੋ ਹੋ ਜਾਂਦਾ ਹੈ ਅਤੇ ਦਿਮਾਗ ਪਿਓਰ ਫੋਕਸ ਮੋਡ ਵਿੱਚ ਆ ਜਾਂਦਾ ਹੈ। ਸੱਚ ਇਹ ਹੈ ਕਿ ਸਵੇਰੇ ਜਲਦੀ ਉੱਠਣਾ ਆਸਾਨ ਨਹੀਂ ਹੁੰਦਾ, ਖਾਸ ਕਰਕੇ ਸਵੇਰੇ ਚਾਰ ਵਜੇ ਉੱਠਣਾ। ਸ਼ੁਰੂਆਤ ਵਿੱਚ ਇਹ ਬਹੁਤ ਔਖਾ ਲੱਗਦਾ ਹੈ। ਸਰੀਰ ਵੀ ਲੜਦਾ ਹੈ, ਦਿਮਾਗ ਬਹਾਨੇ ਬਣਾਉਂਦਾ ਹੈ ਅਤੇ ਆਲਸ ਪੂਰੀ ਤਰ੍ਹਾਂ ਰੋਕਣ ਦੀ ਕੋਸ਼ਿਸ਼ ਕਰਦਾ ਹੈ। ਪਰ ਅਸਲ ਸਵਾਲ ਇਹ ਹੈ ਕਿ ਤੁਸੀਂ ਆਪਣੀ ਸੁਵਿਧਾ ਨੂੰ ਜਿੱਤਦੇ ਹੋ ਜਾਂ ਆਪਣੀ ਜ਼ਿੰਦਗੀ ਨੂੰ? ਅਸਲ ਹੀਰੋ ਉਹ ਹੈ ਜੋ ਸਵੇਰ ਦੇ ਸੁੱਤੇ ਮਨ ਨੂੰ ਹਰਾਉਂਦਾ ਹੈ। ਸਵੇਰੇ ਚਾਰ ਵਜੇ ਉੱਠਣ ਦੀ ਲੜਾਈ ਤੁਹਾਡੇ ਕਿਰਦਾਰ ਦੀ ਤਿਆਰੀ ਹੈ। ਇਹ ਉਹ ਪਲ ਹੁੰਦਾ ਹੈ ਜਦੋਂ ਤੁਹਾਡਾ ਅਸਲੀ ਚਿਹਰਾ ਬਣਦਾ ਹੈ। ਜੇ ਤੁਹਾਨੂੰ ਅਜੇ ਵੀ ਯਕੀਨ ਨਹੀਂ ਤਾਂ ਆਪਣੇ ਆਪ ਨਾਲ ਸਿਰਫ ਦਸ ਦਿਨਾਂ ਦਾ ਚੈਲੰਜ ਕਰੋ। ਸਿਰਫ ਦਸ ਦਿਨ ਸਵੇਰੇ ਚਾਰ ਵਜੇ ਉੱਠ ਕੇ ਦੇਖੋ, ਤੁਸੀਂ ਖੁਦ ਮਹਿਸੂਸ ਕਰੋਗੇ ਤੁਹਾਡੀ ਜ਼ਿੰਦਗੀ ਵਿੱਚ ਬਦਲਾਵ ਆਉਣੇ ਸ਼ੁਰੂ ਹੋ ਜਾਣਗੇ। ਤੁਹਾਡੀ ਐਨਰਜੀ ਤਿੰਨ ਗੁਣਾ ਵੱਧ ਜਾਵੇਗੀ, ਫੋਕਸ ਕਈ ਗੁਣਾ ਮਜ਼ਬੂਤ ਹੋ ਜਾਵੇਗਾ, ਮੂਡ ਕਲੀਅਰ ਰਹੇਗਾ, ਸਟ੍ਰੈਸ ਘੱਟ ਹੋਵੇਗਾ, ਸੈਲਫ ਰਿਸਪੈਕਟ ਵਧੇਗੀ ਅਤੇ ਅੰਦਰੋਂ ਕੌਨਫੀਡੈਂਸ ਪੈਦਾ ਹੋਵੇਗਾ। ਇਕੱਲਾਪਣ ਹੌਲੀ-ਹੌਲੀ ਖਤਮ ਹੋ ਜਾਵੇਗਾ ਅਤੇ ਸਭ ਤੋਂ ਵੱਡੀ ਗੱਲ, ਡਿਸਿਪਲਿਨ ਆਪਣੇ ਆਪ ਆਉਣਾ ਸ਼ੁਰੂ ਹੋ ਜਾਵੇਗਾ। ਸਫਲਤਾ ਉਹਨਾਂ ਨੂੰ ਮਿਲਦੀ ਹੈ ਜੋ ਸਵੇਰ ਨੂੰ ਆਪਣਾ ਹਥਿਆਰ ਬਣਾਉਂਦੇ ਹਨ ਅਤੇ ਆਪਣੇ ਸੁਪਨਿਆਂ ਨੂੰ ਆਪਣਾ ਮਿਸ਼ਨ। ਜਦੋਂ ਜ਼ਿਆਦਾਤਰ ਲੋਕ ਸੁੱਤੇ ਹੁੰਦੇ ਹਨ, ਉਸ ਵੇਲੇ ਪਰਮਾਤਮਾ ਤੁਹਾਡੀ ਰੂਹ ਨਾਲ ਗੱਲ ਕਰਦਾ ਹੈ। ਸਵੇਰੇ ਚਾਰ ਵਜੇ ਉੱਠਣਾ ਅਤੇ ਪਰਮਾਤਮਾ ਨੂੰ ਯਾਦ ਕਰਨਾ, ਇਹ ਉਹ ਤਾਕਤ ਹੈ ਜੋ ਤੁਹਾਡੀ ਜ਼ਿੰਦਗੀ ਦਾ ਰੁਖ ਬਦਲ ਸਕਦੀ ਹੈ। ਇਸ ਵੇਲੇ ਮਨ ਸ਼ਾਂਤ ਹੁੰਦਾ ਹੈ, ਹਵਾ ਪਵਿੱਤਰ ਹੁੰਦੀ ਹੈ ਅਤੇ ਆਤਮਾ ਸਾਫ਼। ਸਵੇਰ ਦੇ ਵੇਲੇ ਪਰਮਾਤਮਾ ਦਾ ਨਾਮ ਜਪਣਾ ਸਿਰਫ ਮਨ ਨੂੰ ਸ਼ਾਂਤੀ ਹੀ ਨਹੀਂ ਦਿੰਦਾ, ਸਗੋਂ ਤੁਹਾਡੀ ਸੋਚ, ਇਰਾਦਿਆਂ ਅਤੇ ਅੰਦਰੂਨੀ ਤਾਕਤ ਨੂੰ ਵੀ ਉੱਚਾ ਕਰਦਾ ਹੈ। ਇਸ ਅਭਿਆਸ ਨਾਲ ਸਟ੍ਰੈਸ ਖਤਮ, ਮਨ ਬਿਲਕੁਲ ਸ਼ਾਂਤ ਹੋ ਜਾਂਦਾ ਹੈ। ਪਰਮਾਤਮਾ ਦੇ ਨਾਮ ਦੀ ਵਾਈਬ੍ਰੇਸ਼ਨ ਸਰੀਰ ਦੇ ਅੰਦਰੋਂ ਗੁੱਸੇ, ਡਰ ਅਤੇ ਚਿੰਤਾ ਨੂੰ ਖਤਮ ਕਰ ਦਿੰਦੀ ਹੈ। ਇੱਕ ਇਨਸਾਨ ਜੋ ਹਰ ਰੋਜ਼ ਤਣਾਅ, ਨਿਰਾਸ਼ਾ ਅਤੇ ਚਿੰਤਾ ਵਿੱਚ ਡੁੱਬਿਆ ਰਹਿੰਦਾ ਸੀ, ਡਾਕਟਰ ਦੀ ਦਵਾਈ ਵੀ ਉਸ ਨੂੰ ਪੂਰੀ ਤਰ੍ਹਾਂ ਠੀਕ ਨਹੀਂ ਸੀ ਕਰ ਪਾ ਰਹੀ। ਕਿਸੇ ਨੇ ਉਸ ਨੂੰ ਕਿਹਾ, ਤੂੰ ਸਵੇਰੇ ਚਾਰ ਵਜੇ ਉੱਠ ਕੇ ਸਿਰਫ ਦਸ ਮਿੰਟ ਪਰਮਾਤਮਾ ਦਾ ਨਾਮ ਜਪ ਕੇ ਦੇਖ, ਸ਼ਾਇਦ ਤੂੰ ਠੀਕ ਹੋ ਜਾਵੇਂ। ਸ਼ੁਰੂ ਵਿੱਚ ਉਸ ਦਾ ਮਨ ਨਹੀਂ ਸੀ, ਪਰ ਫਿਰ ਵੀ ਉਸ ਨੇ ਕੋਸ਼ਿਸ਼ ਕੀਤੀ। ਉਹ ਸਵੇਰੇ ਚਾਰ ਵਜੇ ਉੱਠਣ ਲੱਗ ਪਿਆ। ਹੌਲੀ-ਹੌਲੀ ਦਸ ਮਿੰਟ ਵੀਹ ਮਿੰਟ ਬਣ ਗਏ ਅਤੇ ਵੀਹ ਮਿੰਟ ਤੋਂ ਉਹ ਇੱਕ ਘੰਟੇ ਦੇ ਅਭਿਆਸ ਤੱਕ ਪਹੁੰਚ ਗਿਆ। ਫਿਰ ਉਸ ਨੇ ਕਿਹਾ, ਮੈਂ ਨਹੀਂ ਜਾਣਦਾ ਲੋਕ ਪਰਮਾਤਮਾ ਨੂੰ ਕਿੱਥੇ ਲੱਭਦੇ ਹਨ, ਪਰ ਮੈਂ ਤਾਂ ਉਸ ਨੂੰ ਸਵੇਰੇ ਚਾਰ ਵਜੇ ਆਪਣੇ ਕਮਰੇ ਦੇ ਅੰਦਰ ਮਹਿਸੂਸ ਕੀਤਾ। ਇਹੀ ਹੈ ਅੰਮ੍ਰਿਤ ਵੇਲੇ ਦੀ ਤਾਕਤ। ਇਸ ਵੇਲੇ ਤੁਸੀਂ ਖੁਦ ਮਹਿਸੂਸ ਕਰਦੇ ਹੋ ਕਿ ਪਰਮਾਤਮਾ ਤੁਹਾਡੇ ਨਾਲ ਹੈ। ਸਵੇਰੇ ਚਾਰ ਵਜੇ ਉੱਠਣਾ ਸਿਰਫ ਇੱਕ ਆਦਤ ਨਹੀਂ, ਇਹ ਇੱਕ ਮਾਈਂਡਸੈਟ ਹੈ। ਇਹ ਦੱਸਦਾ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦਾ ਕੰਟਰੋਲ ਆਪਣੇ ਹੱਥ ਵਿੱਚ ਲੈ ਚੁੱਕੇ ਹੋ। ਤੁਹਾਡਾ ਸਵੈ ਅਨੁਸ਼ਾਸਨ ਹੋਰਾਂ ਨਾਲੋਂ ਉੱਚਾ ਹੈ ਅਤੇ ਤੁਸੀਂ ਆਮ ਨਹੀਂ, ਤੁਸੀਂ ਖਾਸ ਬਣਨ ਲਈ ਤਿਆਰ ਹੋ। ਇਸ ਦਾ ਮਤਲਬ ਹੈ ਤੁਸੀਂ ਆਪਣੇ ਸੁਪਨਿਆਂ ਨੂੰ ਗੰਭੀਰਤਾ ਨਾਲ ਲੈਂਦੇ ਹੋ ਅਤੇ ਇਹੀ ਸੋਚ ਤੁਹਾਡੇ ਭਵਿੱਖ ਦੀ ਸਭ ਤੋਂ ਤਾਕਤਵਰ ਸ਼ੁਰੂਆਤ ਬਣਦੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲੋ। ਜੁੜੇ ਰਹੋ Punjabi Rooh ਦੇ ਨਾਲ। ਸ਼ੁਕਰੀਆ।